ਗੋਰ ਮੇਰਾ ਨਾ ਹੈ ਇੱਕ ਤੁਸੀਂ ਪੰਜ ਜੂ ਸਵਾਰਤੇ ਬੋਡੀ ਸੈੱਟ ਸਵਾਰਤੇ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀ ਲਾਈਥਰਡ ਸੀ ਜੀ ਠੀਕ ਹੈ ਜੀ ਕੀ ਕੀ ਪ੍ਰੋਬਲਮ ਸੀ ਠੀਕ ਹੈ ਜੀ ਦਰਦ ਹੁੰਦਾ ਸੀ ਪਤਾਂ ਚ ਬਹੁਤ ਜ਼ਿਆਦੇ ਠੀਕ ਹੈ ਇਹ ਥਰਡ ਤੇ ਜਿਹੜੀ ਪ੍ਰੋਬਲਮ ਆ ਥੀ ਕਿੰਨੇ ਕ ਟਾਈਮ ਤੋਂ ਜੀ ਤੁਹਾਨੂੰ ਜੀ ਇਹ ਮੈਨੂੰ ਹੈਗੇ ਸੀ 6-7 ਸਾਲ ਤੋਂ ਸੀ 6-7 ਸਾਲ ਤੋਂ ਸੀ ਇਹ ਤਾਂ ਘੱਟੋ ਘੱਟ 10 ਸਾਲ ਦੀ ਹੋਣੀ ਆ ਤੇ ਲਾਸਟ ਤੇ ਇੱਕ ਇੱਕ ਚਿਕਨ ਗੁਣੀਆਂ ਦੀ ਪ੍ਰੋਬਲਮ ਕਹਿੰਦੇ ਸੀ ਹਾਂ ਜੀ ਚਿਕਨ ਗੁਣੀਆਂ ਪ੍ਰੋਬਲਮ ਹੋਈ ਸੀ ਠੀਕ ਹੈ ਜੀ ਤੇ ਉਹਦੇ ਨਾਲ ਮੇਰਾ ਬਿਲਕੁਲ ਮੈਂ ਸਰੀਰ ਜੁੜ ਗਿਆ ਸੀਗਾ ਠੀਕ ਹੈ ਜੀ ਤੇ ਉਸ ਵੇਲੇ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਿਆ ਇਹ ਜਿਹੜੀ ਮੰਝੇ ਜੀ ਬੈਠ ਕੇ ਦੀ ਕੰਮਕਾਰ ਕਰ ਨਹੀਂ ਸਕਦੀ ਸਨਾ ਜੀ ਦਾ ਨੌਕਰਾ ਕਰਿਆ ਸੀ ਘਰੇ ਠੀਕ ਹੈ ਜੀ ਕੰਮ ਕਰਨ ਵ ਠੀਕ ਆ ਆਪਣਾ ਕੰਮਕਾਰ ਵੀ ਨਹੀਂ ਕਰ ਸਕਦੀ ਕਰ ਸਕਦੀ ਬਿਲਕੁਲ ਹੀ ਹਾਂ ਠੀਕ ਹੈ ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ ਬਾਡੀ ਸਰਵਸ ਵਰਤੇ ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ ਇਹਦੇ ਨਾਲ ਜੀ ਮੇ ਤਕਰੀਬਨ ਸਾਰੀਆਂ ਮੇਰੀਆਂ ਪ੍ਰੋਬਲਮਾਂ ਹੱਲ ਹੋ ਗਈਆਂ ਠੀਕ ਹੈ ਜੀ ਉਹ ਠੀਕ ਹੈ ਥਾਇਰੋਇਡ ਵੀ ਮੇਰਾ ਲੋ ਹੋ ਗਿਆ ਠੀਕ ਹੈ ਤੇ ਬਾਕੀ ਮੈਂ ਉਹਦੇ ਜਿਹੜਾ ਸਰੀਰ ਦਾ ਕਹਿੰਦੇ ਹੁਣ ਮੈਂ ਤੁਰ ਸਕਦੀ ਹਾਂ ਠੀਕ ਹੈ ਜੀ ਹੁਣ ਮੈਂ ਗੁਰਦੁਆਰਾ ਸਾਹਿਬ ਜਾਣ ਤਾਂ ਵੀ ਮੈਂ ਤੁਰ ਕੇ ਜਾਨੀ ਆ ਠੀਕ ਹੈ ਹਾਂ ਮੈਂ ਬਿਲਕੁਲ ਕਿੰਨੀ ਕਿ ਐਕਟੀਵਿਟੀ ਆਈ ਸਰੀਰ ਦੇ ਵਿੱਚ ਕਿੰਨਾ ਕ ਫਰਕ ਲੱਗਦਾ ਜੀ ਮੈਂ 80% ਆ ਗਈ ਅੱਛਾ ਸੀ ਪਰ ਹੁਣ ਸਾਰਾ ਕੰਮਕਾਰ ਕਰਦੇ ਹਾਂ ਸਾਰਾ ਕਰ ਲੈਣੀ ਹਾਂ ਸਾਰਾ ਕੁਝ ਓਕੇ ਹੈ ਫਿਰ ਅੱਛਾ ਕਿਉਂ ਕਹਣਾ ਪੂਰਾ ਹੀ ਕਹੋ ਨਾ ਓਕੇ ਕਰ ਮੰਜੇ ਤੋਂ ਬੈਠੇ ਉੱਠ ਕੇ ਕੰਮ ਕਰਨ ਲੱਗੇ ਜੀ ਪੂਰਾ ਫੁੱਲ ਇਨਵਸ ਬਿਲਕੁਲ ਠੀਕ ਆ ਮੈਂ ਹੁਣ ਇਸ ਵੇਲੇ ਮੈਂ ਤਾਂ ਹਰ ਇੱਕ ਨੂੰ ਹੀ ਕਹਿੰਦੀ ਆ ਕਿ ਐਵੇਂ ਡਾਕਟਰ ਦੀਆਂ ਦਵਾਈਆਂ ਚ ਐਲੋਪੈਥੀ ਚ ਕੁਝ ਨਹੀਂ ਹੈਗਾ ਠੀਕ ਹੈ ਸਰੀਰ ਦਾ ਗਾਲਾ ਹੈ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਇਹਦੇ ਬਾਰੇ ਜੀ ਤੁਹਾਡਾ ਆਪਣਾ ਮੈਂ ਇਹੀ ਕਹਿੰਦੀ ਆ ਨਾ ਬਾਡੀ ਸਰਵਿਸ ਬਹੁਤ ਜ਼ਰੂਰੀ ਹੈ ਠੀਕ ਹੈ ਜਿਵੇਂ ਆਪਣਾ ਸਰਵਿਸ ਹੋ ਗਈ ਸਾਰੀ ਬਿਲਕੁਲ ਮੈਂ ਸਹੀ ਆ ਇਸ ਵੇਲੇ ਕੋਈ ਮੈਨੂੰ ਕੋਈ ਦਵਾਈ ਦੇ ਲੋੜ ਨਹੀਂ ਬੋਡੀ ਸਰਵਿਸ ਵਾਲਾ ਪੀਣੀ ਹੈ ਪੈਕ ਮੈਂ ਬਿਲਕੁਲ ਸਹੀ ਹਾਂ ਮੈਂ ਓਕੇ ਥੈਂਕ ਯੂ ਧੰਨਵਾਦ ਜੀ ਸਤਿ ਸ੍ਰੀ ਅਕਾਲ